ਕੀ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਦੇ ਵਿੱਚ ਕਾਂਗਰਸ ਹੋਈ ਇਕੱਠੀ? ਕੀ ਕਾਂਗਰਸੀਆਂ ਨੇ ਚਰਨਜੀਤ ਸਿੰਘ ਚੰਨੀ ਨੂੰ ਮੰਨ ਲਿਆ ਲੀਡਰ? ਕੀ ਚਰਨਜੀਤ ਸਿੰਘ ਚੰਨੀ ਨੂੰ ਮਿਲਣ ਜਾ ਰਹੀ ਹੈ ਅਹਿਮ ਵੱਡੀ ਜ਼ਿੰਮੇਵਾਰੀ? ਕੀ ਹਾਈ ਕਮਾਂਡ ਨੇ ਚਰਨਜੀਤ ਸਿੰਘ ਚੰਨੀ ਨੂੰ ਦੇ ਦਿੱਤੀ ਹਰੀ ਝੰਡੀ? ਆਖਰਕਾਰ ਕਾਂਗਰਸ ਦੇ ਵਿੱਚ ਨਵੇਂ ਸਮੀਕਰਨ ਕੀ ਬਣੇ ਨੇ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਚੰਨੀ ਦੇ ਘਰ ਇੱਕ ਸਮਾਗਮ ਹੋਇਆ ਜਿੱਥੇ ਲਗਭਗ ਕਾਂਗਰਸ ਦੇ ਸਾਰੇ ਲੀਡਰ ਦੇਖਣ ਨੂੰ ਮਿਲੇ। ਆਖਰਕਾਰ ਇਸ ਦੇ ਪਿੱਛੇ ਕੀ ਕਹਾਣੀ ਹੈ? ਤੁਹਾਨੂੰ ਕੀ ਸਮੀਕਰਨ ਕਾਂਗਰਸ ਦੇ ਵਿੱਚ ਨਵੇਂ ਨਜ਼ਰ ਆ ਰਹੇ ਨੇ?
ਗੱਲ ਸਮੀਕਰਨ ਕਾਂਗਰਸ ਦੇ ਬਣ ਜਾਂਦੇ ਨੇ, ਵਿਗੜ ਜਾਂਦੇ ਨੇ। ਕਾਂਗਰਸੀ ਆਗੂ ਕਦੇ ਕਿਸੇ ਦਾ ਨਾਂ ਚੱਲਦਾ ਹੈ, ਕਦੇ ਰਾਹੁਲ ਗਾਂਧੀ ਕਿਸੇ ਨੂੰ ਬੁਲਾ ਕੇ ਸੱਦ ਕੇ ਮੁਲਾਕਾਤਾਂ ਕਰਦੇ ਨੇ, ਕਦੇ ਵੱਡੇ ਆਗੂ ਦਿੱਲੀ 'ਚ ਡੇਰੇ ਲਾ ਲੈਂਦੇ ਨੇ। ਇਸੇ ਵਿਚਕਾਰ ਅੱਜ ਚਰਨਜੀਤ ਸਿੰਘ ਚੰਨੀ ਦੀ ਮੋਰਿੰਡਾ ਰਿਹਾਇਸ਼ ਦੇ ਉੱਤੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ। ਲਗਭਗ ਮੈਨੂੰ ਨਹੀਂ ਲੱਗਦਾ ਕਿ ਕੋਈ ਐਸਾ ਕਾਂਗਰਸੀ ਹੋਊਗਾ ਵੱਡਾ ਲੀਡਰ ਜਿਹੜਾ ਉਹਨਾਂ ਸਮਾਗਮਾਂ 'ਚ ਨਾ ਪਹੁੰਚਿਆ ਹੋਵੇ। ਜੇ ਮੈਂ ਨਾਂ ਬੋਲਣੇ ਸ਼ੁਰੂ ਕਰਾਂ ਤਾਂ ਮੋਟੇ-ਮੋਟੇ ਵੱਡੇ-ਵੱਡੇ ਨਾਂ, ਜਿਨ੍ਹਾਂ ਬਾਰੇ ਕਿਹਾ ਜਾਂਦਾ ਕਿ ਫਲਾਨੇ ਧੜੇ ਦਾ, ਇਹ ਧਮਕਾਨੇ ਧੜੇ ਦਾ, ਇਹ ਇੱਧਰ ਹੈ, ਇਹ ਉੱਧਰ ਹੈ। PPC president, Punjab Pradesh Congress committee ਦੇ ਪ੍ਰਧਾਨ ਅਮਰਿੰਦਰ ਸਿੰਘ rajawarring, Vidhan Sabha 'ਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਸਾਬਕਾ ਉਪ ਮੁੱਖ ਮੰਤਰੀ ਤੇ ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਸੁਖਜਿੰਦਰ ਰੰਧਾਵਾ, MLA Pargat Singh, ਜੇ ਗੱਲ ਕਰੀਏ ਗੁਰਕੀਰਤ ਕੋਟਲੀ, ਰਾਣਾ ਗੁਰਜੀਤ, ਰਾਣਾ KP ਹੈ, ਕਿਹੜਾ ਨਾਂ ਲਈਏ, ਜਾਣੀ ਕਿ ਬਲਬੀਰ ਸਿੱਧੂ, ਬੀਬੀ ਭੱਠਲ ਸਾਬਕਾ ਮੁੱਖ ਮੰਤਰੀ, ਗੁਰਪ੍ਰੀਤ ਕਾਂਗੜ, ਯਾਨੀ ਕਿ ਲਗਭਗ ਸਾਰੇ, ਖੁਸ਼ਪਾਲ ਜਟਾਣ, ਹਰ ਲੀਡਰ ਸੀ।
ਰਾਣਾ ਗੁਰਜੀਤ, ਬੀਬੀ ਰਜਿੰਦਰ ਕੌਰ ਭੱਠਲ, ਹਰ ਹਲਕੇ ਤੋਂ ਕਾਂਗਰਸੀ ਲੀਡਰ ਸੀਗਾ।
ਹੁਣ ਇਹਦੇ ਪਿੱਛੇ ਵੀ ਇੱਕ ਕਹਾਣੀ ਆ। ਸਾਰੇ ਗਏ ਸੀ, ਵੱਖ-ਵੱਖ ਤਰ੍ਹਾਂ ਦੇ ਫੋਟੋ ਸੈਸ਼ਨ ਹੋਏ, ਮੁਹੰਮਦ ਸਦੀਕ ਦੇ ਗਾਣੇ ਵਜਾਣੇ ਵੀ ਚੱਲੇ, ਰੰਗ ਵੀ ਬੰਨਿਆ ਗਿਆ। ਉਸੇ ਰੰਗ ਦੇ ਵਿੱਚ ਚੰਨੀ ਨੂੰ ਪੁੱਛਿਆ ਗਿਆ ਕਿ ਕੀ ਇਹ 27 ਤੱਕ ਚੱਲੂਗਾ? ਤਾਂ ਚੰਨੀ ਕਹਿੰਦੇ ਮੈਂ ਤਾਂ ਕਹਿੰਦਾ ਕਿ ਸਦਾ ਹੀ ਸਦੀਵੀ ਚੱਲੇ। ਇਸ ਬਿਆਨ ਨੂੰ ਵੀ ਬੜਾ ਗੌਰ ਕਰਕੇ ਦੇਖਣ ਵਾਲੀ ਲੋੜ ਹੈ। ਚੰਨੀ ਕਹਿੰਦੇ ਕਿ ਚੱਲਣ ਦੀ ਕੀ ਗੱਲ ਹੈ, ਜੇ ਕੌਨਫੀਡੈਂਸ ਹੁੰਦਾ ਤਾਂ ਕਹਿ ਦਿੰਦੇ ਕਿ ਚੱਲਣ ਦੀ ਕੀ ਗੱਲ ਹੈ, ਅਸੀਂ ਤਾਂ ਸਾਰੇ ਇਕੱਠੇ ਆ, ਇਹ ਸਵਾਲ ਹੀ ਨਹੀਂ ਪੈਦਾ ਹੁੰਦਾ, ਹੈ ਨਾ। ਯਾਨੀ ਕਿ ਇਹ ਗੱਲ ਤਾਂ ਤਸਲੀਮ ਕਰਦੇ ਆ ਕਾਂਗਰਸੀ ਕਿ ਕਾਂਗਰਸੀਆਂ ਦੇ ਅੰਦਰ ਹਿੱਲ-ਜੁਲ ਹੈਗੀ ਆ। ਦੂਜੀ ਗੱਲ ਇਹ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਫੋਟੋ ਸੈਸ਼ਨ ਹੋਏ, ਸਾਰਿਆਂ ਨੇ ਫੋਟੋਆਂ ਪਾਈਆਂ। ਇੱਕ ਫੋਟੋ ਸੈਸ਼ਨ 'ਚ ਪ੍ਰਤਾਪ ਬਾਜਵਾ ਖੜ੍ਹੇ ਆ, ਫਿਰ ਉਹਨਾਂ ਦੇ ਆਲੇ ਦੁਆਲੇ ਉਹਨਾਂ ਦੇ ਕਹਿ ਲਈਏ ਕਿ ਨੇੜਲੇ ਕਹਿ ਲਈਏ ਜਾਂ ਉਹਨਾਂ ਦੇ ਧੜੇ ਦੇ ਲੋਕ ਕਹਿ ਲਈਏ ਉਹ ਖੜ੍ਹੇ ਆ, ਫਿਰ ਇੱਦਾਂ ਹੀ ਹੋਰ ਹੁੰਦਾ। ਇੱਕ ਲਾਸਟ 'ਤੇ ਫੋਟੋ ਸੈਸ਼ਨ ਹੁੰਦਾ, ਇਹ 'ਚ 50-60 ਕਾਂਗਰਸੀ ਵੱਡੇ ਲੀਡਰ, ਦਰਮਿਆਨੇ ਲੀਡਰ, ਸਾਰੇ ਤਰ੍ਹਾਂ ਦੇ ਲੀਡਰ ਸੀ, ਉਹ ਸਾਰੇ ਖੜ੍ਹੇ ਆ।
ਜਿਹੜਾ ਚੰਨੀ ਵਾਲਾ ਧੜਾ ਉਹਦੇ ਵਿੱਚ ਸਾਰੇ ਨਜ਼ਰ ਆਉਂਦੇ, ਚੰਨੀ ਆਸ਼ੂ ਵਾਲਾ ਧੜਾ।
ਜਿਹਦੇ 'ਚ ਲਗਭਗ ਕਹਿ ਲਈਏ ਕਿ ਇੱਕ ਆਸ਼ੂ, ਉਹਦੇ 'ਚ ਕੁਛ ਕੁ ਆਗੂ ਹੋਰ ਵੀ ਸੀਗੇ, ਇਹ ਨਹੀਂ ਹੈਗਾ ਕਿ 90% ਉਹ ਸੀਗੇ ਜਿਹੜੇ ਆਸ਼ੂ, ਗੁਰਜੀਤ, ਇਹ ਜਿਹੜਾ ਚੰਨੀ ਵਾਲਾ ਧੜਾ ਇਹ ਸੀ, ਬਾਕੀ ਕੁਛ ਕੁ ਆਗੂ ਹੋਰ ਵੀ ਸੀ। ਉਸ ਤੋਂ ਬਾਅਦ ਚੰਨੀ ਆਪਣੇ ਸੋਸ਼ਲ ਮੀਡੀਆ ਹੈਂਡਲ 'ਤੇ ਇੱਕ ਗਾਣਾ ਲਾ ਕੇ ਫੋਟੋ ਰੀਲ ਕਹਿੰਦੇ ਆਪਾਂ ਜਿਹਨੂੰ, ਉਹ ਪਾਉਂਦੇ ਆ ਜਿੱਥੇ ਉਹ ਲਿਖਦੇ ਆ ਯੂਨਿਟੀ। ਚੰਨੀ ਹੋਰਾਂ ਨੂੰ ਇਹ ਲੋੜ ਪਈ ਲਿਖਣ ਦੀ, ਯੂਨਾਈਟਿਡ ਲਿਖਦੇ ਆ, ਤਾਂ ਜਿਹ 'ਚ ਉਹਨਾਂ ਨੇ ਸਾਰਿਆਂ ਦੀਆਂ ਫੋਟੋਆਂ ਲਾ ਕੇ ਉਹ ਰੀਲ ਬਣਾਈ, ਵੜਿੰਗ ਵੜੁੰਗ ਜੇ ਸਾਰਾ ਕਰਕੇ, ਤੇ ਕੋਸ਼ਿਸ਼ ਕੀਤੀ ਗਈ ਕਿ ਚਰਨਜੀਤ ਸਿੰਘ ਚੰਨੀ ਨੇ ਅੱਜ ਸਾਰੇ ਕਾਂਗਰਸੀ ਇਕੱਠੇ ਕਰ ਲਏ ਤੇ ਹੁਣ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਦੇ ਵਿੱਚ ਚੱਲਣਗੇ।
ਯੂਨਾਈਟਿਡ।
ਇਹ ਭਾਵ ਦਿੱਤਾ ਗਿਆ ਤੇ ਭਾਵ ਜਾਣਾ ਸੁਭਾਵਿਕ ਜਿਹੀ ਗੱਲ ਸੀ। ਚੰਨੀ ਕੋਈ ਛੋਟੀ ਮੋਟੀ ਚੀਜ਼ ਤਾਂ ਹੈ ਨਹੀਂ, ਸਾਬਕਾ ਮੁੱਖ ਮੰਤਰੀ ਨੇ ਤੇ ਤਗੜੇ ਆਗੂ ਨੇ, ਤੇ ਵੱਡੀ ਗੱਲ ਇਹ ਹੈ ਕਿ ਹਾਈ ਕਮਾਨ ਦੀ ਪਸੰਦ ਵੀ ਨੇਗੇ। ਇਹ ਚੀਜ਼ ਤਾਂ ਜਿਹੜੀ ਸੀ। ਹੁਣ ਕਾਂਗਰਸ ਦੇ ਅੰਦਰ ਇਸ ਗੱਲ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਅੱਜ ਸਾਰਾ ਦਿਨ ਚੱਲਦੀਆਂ ਰਹੀਆਂ।
ਜੋ ਅੱਜ ਸੁਨੇਹਾ ਚੰਨੀ ਦੇ ਵੱਲੋਂ ਦਿੱਤਾ ਗਿਆ ਕਿ ਮੇਰੀ ਅਗਵਾਈ ਦੇ ਵਿੱਚ ਹਰ ਕਾਂਗਰਸੀ ਲੀਡਰ ਹੈ ਜਿਹੜਾ ਉਹ ਚੱਲਣ ਨੂੰ ਤਿਆਰ ਹੈ ਜਾਂ ਇਕੱਠਾ ਹੋਣ ਨੂੰ ਤਿਆਰ ਆ।
ਬਿਲਕੁਲ, ਇਹ ਸੁਨੇਹਾ ਵੀ ਦਿੱਤਾ ਗਿਆ, ਕਹਿ ਲਈਏ ਕਿ ਚਾਹੇ ਅਚੇਤ ਮਨ ਨਾਲ ਦਿੱਤਾ ਚਾਹੇ ਚੇਤ ਮਨ ਨਾਲ ਦਿੱਤਾ, ਇੱਕ ਵੱਖਰੀ ਗੱਲ ਹੈ, ਪਰ ਇਹ ਸੁਨੇਹਾ ਗਿਆ ਕਿ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਦੇ ਵਿੱਚ ਸਾਰੇ ਇਕੱਠੇ ਹੋ ਸਕਦੇ ਆ, ਸਾਰੇ ਇਕੱਠੇ ਹੋ ਸਕਦੇ। ਬੇਸ਼ੱਕ ਇਹ ਸਮਾਜਿਕ ਜਿਹੜਾ ਹੈ ਘਰੇਲੂ ਸਮਾਗਮ ਸੀਗਾ, ਵੀ ਇਹ ਸੁਨੇਹਾ ਗਿਆ ਕਿ ਸਾਰੇ ਕਾਂਗਰਸੀ ਇਕੱਠੇ ਹੋ। ਤੁਸੀਂ ਇੱਕ ਗੱਲ ਨੋਟ ਕਰੋ, ਇਹੋ ਜਿਹੇ ਸਮਾਗਮ ਹੁੰਦੇ ਨੇ ਜਦੋਂ ਘਰੇਲੂ ਸਮਾਗਮ ਹੁੰਦੇ ਨੇ, ਚਲੋ ਆਪਣੀ ਪਾਰਟੀ ਦੇ ਲੋਕਾਂ ਨੇ ਤਾਂ ਆਉਣਾ ਹੀ ਹੁੰਦਾ, ਲੋਕ ਦੂਜੀਆਂ ਪਾਰਟੀਆਂ ਦੇ ਆਗੂ ਵੀ ਸੱਦਦੇ ਆ।
ਇੱਥੇ ਕੋਈ ਨਹੀਂ ਸੱਦਿਆ,
ਕੋਈ ਦੂਜਾ ਨਹੀਂ ਸੀ, ਕੋਈ ਅਕਾਲੀ ਨਹੀਂ ਸੀ, ਕੋਈ BSP ਵਾਲਾ ਨਹੀਂ ਸੀ, ਕੋਈ ਕਾਮਰੇਡ ਨਹੀਂ ਸੀ, ਕੋਈ ਆਪ ਵਾਲਾ ਨਹੀਂ ਸੀ। ਮਾਲਵਿੰਦਰ ਕੰਗ ਇਸ ਹਲਕੇ ਦੇ ਲੋਕ ਸਭਾ ਮੈਂਬਰ ਨੇ, ਚੰਨੀ ਦੇ ਨਾਲ ਲੱਗਦੀ ਸੀਟ 'ਤੇ ਬੈਠਦੇ ਨੇ। ਜਾਣੀ ਕਿ ਇਹ ਚੀਜ਼ਾਂ ਵੀ ਕਾਂਗਰਸੀ ਹੀ, ਤੇ ਇਹ ਇੱਕ ਤਰ੍ਹਾਂ ਨਾਲ ਕਾਂਗਰਸ ਦਾ ਸ਼ਕਤੀ ਪ੍ਰਦਰਸ਼ਨ ਕਹਿ ਲਓ।
ਸਿਰਫ ਤੇ ਸਿਰਫ ਕਾਂਗਰਸੀ ਹੀ ਬੁਲਾਏ ਗਏ। ਜਿਹੜੀ ਰੀਲ ਵੀ ਜਾਰੀ ਕੀਤੀ ਹੈ ਬਾਜਵਾ ਸਾਹਿਬ, ਉਹਦੇ ਵਿੱਚ ਵੀ ਰੀਲ ਦੇ ਵਿੱਚ ਲਗਭਗ ਹਰ ਚਿਹਰਾ ਚੰਨੀ ਦੇ ਵੱਲੋਂ ਜਾਂ ਉਹਦੇ ਜੋ ਸੋਸ਼ਲ ਮੀਡੀਆ ਸਾਹਮਣੇ ਉਹਦੇ ਕੋਲੋਂ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਇੱਥੇ ਹਰ ਚਿਹਰਾ ਆਇਆ ਸੀ ਅੱਜ।
ਬਿਲਕੁਲ ਬਿਲਕੁਲ, ਇਹੀ ਚੀਜ਼ ਕਿ ਹਰ ਚੀਜ਼ ਨੂੰ ਦੱਸਿਆ ਗਿਆ ਕਿ ਆਹ ਚੀਜ਼ ਇੱਦਾਂ, ਫਿਰ ਉਹਦਾ ਜਿਹੜਾ ਟਾਈਟਲ ਦਿੱਤਾ ਗਿਆ ਉਹ ਵੀ ਕਿ ਅਸੀਂ ਇਕੱਠੇ ਹਾਂ, ਅਸੀਂ ਇਕੱਠੇ ਹਾਂ, ਅਸੀਂ ਯੂਨਾਈਟਿਡ ਹਾਂ, ਇਹ ਚੀਜ਼ ਦਾ ਸੁਨੇਹਾ ਤੇ ਵੀ ਇਹ ਚੰਨੀ ਹੀ ਕਰ ਸਕਦਾ, ਕਿਸੇ ਦੂਜੇ ਦੇ ਵਿੱਚ ਇਹ ਗੁੰਜਾਇਸ਼ ਨਹੀਂ। ਇਹ ਗੱਲ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ। ਫਿਰ ਵੱਡਾ ਸੁਨੇਹਾ ਇਹ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਜਿਵੇਂ ਕੱਲ੍ਹ ਪਰਸੋਂ ਦੀ ਚਰਚਾ ਹੈ ਕਿ ਨਵਜੋਤ ਸਿੰਘ ਸਿੱਧੂ ਦਾ ਧੜਾ ਸਰਗਰਮ ਹੋ ਰਿਹਾ, ਨਵਜੋਤ ਸਿੰਘ ਸਿੱਧੂ ਸਰਗਰਮ ਹੋ ਰਿਹਾ, ਉਹਦੀ ਵੀ ਕਾਊਂਟਰ ਇਹਦੇ ਵਿੱਚ ਹੈਗਾ ਆ। ਕਿਹਾ ਜਾਂਦਾ ਹੈ ਕਿ ਜਿਹੜੇ ਹਲਕੇ ਲੈਵਲ ਦੇ ਆਗੂ ਨੇ, ਐਸਾ ਕੋਈ ਆਗੂ ਨਹੀਂ ਗਾ ਜਿਹਨੂੰ ਇੱਕ ਤੋਂ ਵੱਧ ਵਾਰ ਫੋਨ ਨਹੀਂ ਕੀਤਾ ਗਿਆ, ਸੁਨੇਹਾ ਨਹੀਂ ਲਾਇਆ ਗਿਆ, ਸੱਦਾ ਨਹੀਂ ਦਿੱਤਾ ਗਿਆ। ਐਸੇ ਬਹੁਤ ਸਾਰੇ ਆਗੂ ਨੇ ਜਿਨ੍ਹਾਂ ਨੂੰ ਇਹ ਇੱਕ ਤੋਂ ਵਧੇਰੇ ਵਾਰ ਕਿਹਾ ਗਿਆ ਕਿ ਤੁਸੀਂ ਆਓ। ਹੁਣ ਇੱਕ ਸਵਾਲ ਇਹ ਹੈ ਕਿ ਕਾਂਗਰਸ ਹਾਈ ਕਮਾਂਡ ਦੀ ਕੀ ਇਸ ਨੂੰ ਝੰਡੀ ਸੀ, ਕੀ ਕਾਂਗਰਸ ਹਾਈ ਕਮਾਂਡ ਦੀ ਛਤਰ ਛਾਇਆ 'ਚ ਹੋਇਆ? ਜੋ ਜਾਣਕਾਰੀਆਂ ਮਸੂਲ ਹੋ ਰਹੀਆਂ ਨੇ, ਪ੍ਰਾਪਤ ਹੋ ਰਹੀਆਂ ਨੇ, ਉਹਨਾਂ ਦੇ ਮੁਤਾਬਕ ਹਾਈ ਕਮਾਂਡ ਦੀ ਐਸਾ ਕੋਈ ਨਹੀਂ ਸੀ ਕਿ ਤੁਸੀਂ ਇਹ ਕਰੋ ਜਾਂ ਤੁਹਾਨੂੰ ਇਹ ਕਰਨਾ ਚਾਹੀਦਾ ਜਾਂ ਤੁਹਾਨੂੰ ਸਾਡੇ ਵੱਲੋਂ ਥਾਪੜਾ ਜਾਓ ਖੇਡੋ। ਇਹ ਗੱਲ ਜ਼ਰੂਰ ਹੈ ਕਿ ਚੰਨੀ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਦੀ ਪਹਿਲੀ ਪਸੰਦ ਨੇ। ਉਹ ਚਾਹੁੰਦੇ ਨੇ ਕਿ ਚੰਨੀ ਹੀ ਕਾਂਗਰਸ ਦਾ ਚਿਹਰਾ ਹੋਣ 2027 ਦੇ ਅੰਦਰ, ਤੇ ਕਾਂਗਰਸ ਦੇ ਅੰਦਰ ਇੱਕ ਹੋਰ ਲੋਬੀ ਆ, ਉਹ ਵੀ ਇਹ ਚਾਹੁੰਦੀ ਆ।
ਜਿਹੜੀ ਖਾਸ ਕਰਕੇ ਟਿਪੀਕਲੀ ਪੁਰਾਣੀ ਕਾਂਗਰਸ ਹੈ, ਜਿਹਦੇ ਵਿੱਚ ਰਾਹੁਲ ਗਾਂਧੀ ਵਾਲੀ ਟੀਮ ਨੂੰ ਸਾਈਡ 'ਤੇ ਰੱਖਦੀ ਹੈ, ਵੱਖਰੇ ਰੱਖਦੀ ਹੈ, ਤਾਂ ਉਹ ਇੱਕ ਟੀਮ ਹੈ ਜਿਹੜੀ ਇੱਕ ਲੋਬੀ ਹੈ ਆਲ ਇੰਡੀਆ ਕਾਂਗਰਸ ਕਮੇਟੀ 'ਚ, ਉਹ ਇਹ ਚੀਜ਼ ਚਾਹੁੰਦੀ ਹੈ। ਹੁਣ ਕਾਂਗਰਸ ਹਾਈ ਕਮਾਨ ਅੱਜ ਦੇ ਪ੍ਰਦਰਸ਼ਨ ਨੂੰ ਕਿਵੇਂ ਲੈਂਦੀ ਹੈ, ਪ੍ਰਦਰਸ਼ਨ ਹੀ ਕਹਾਂਗੇ ਇਸ ਤਾਂ। ਇਸ ਤੋਂ ਬਾਅਦ ਕੀ ਸਮੀਕਰਨ ਬਣਦੇ ਨੇ, ਕੀ ਇਹਨਾਂ ਦੀ ਅੰਦਰਲੀ ਲੜਾਈ ਜਿਹੜੀ ਆ ਉਹ ਖਤਮ ਹੋ ਚੁੱਕੀ ਹੈ, ਸਾਰਿਆਂ ਨੇ ਆਗੂ ਮੰਨ ਲਿਆ, ਚਾਹੇ ਨਵਜੋਤ ਸਿੰਘ ਸਿੱਧੂ ਦੇ ਡਰ ਤੋਂ ਮੰਨ ਲਿਆ ਹੋਵੇ, ਚਾਹੇ ਇਹ ਮੰਨ ਲਿਆ ਹੋਵੇ ਕਿ ਚਰਨਜੀਤ ਸਿੰਘ ਚੰਨੀ ਦਾ ਤੋੜ ਹੁਣ ਹੈ ਨਹੀਂ ਕੋਈ। ਦੇਖੋ, ਇਹ ਤਾਂ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਸਰਵੇ ਚਰਨ ਸਿੰਘ ਚੰਨੀ ਅੱਗੇ ਨਿਕਲ ਗਏ, ਇਹ ਤਾਂ ਕਾਂਗਰਸੀਆਂ ਨੂੰ ਵੀ ਪਤਾ ਹੋਣਾ ਨਾ, ਇਹ ਤਾਂ ਕਾਂਗਰਸੀਆਂ ਨੂੰ ਇਹ ਗੱਲ ਹੈ ਨਹੀਂ ਨਾ ਪਤਾ ਹੋਵੇ। ਕਾਂਗਰਸ ਜਦੋਂ ਆਪਣਾ ਸਰਵੇ ਕਰਾਊ, ਉਦੋਂ ਤੁਸੀਂ ਸੜਕ 'ਤੇ ਜਾ ਕੇ ਦੇਖ ਲਓ, ਕਿਸੇ ਪਿੰਡ ਦੀ ਸੱਥ 'ਤੇ ਖੜ੍ਹ ਕੇ ਦੇਖ ਲਓ, ਤੁਸੀਂ ਉਹਨਾਂ ਨੂੰ ਦੋ ਤਿੰਨ ਆਪਸ਼ਨ ਦੇ ਦਿਓ ਕਾਂਗਰਸੀਆਂ ਦੇ, ਲੋਕ ਸਭ ਤੋਂ ਪਹਿਲਾਂ ਨਾਂ ਚੰਨੀ ਦਾ ਲੈਣਗੇ। ਇਹ ਚੀਜ਼ਾਂ ਕਾਂਗਰਸੀਆਂ ਨੂੰ ਵੀ ਪਤਾ ਲੱਗਦੀਆਂ ਨੇ ਅਤੇ ਕਾਂਗਰਸੀਆਂ ਨੂੰ ਵੀ ਇਹ ਲੱਗਦਾ ਕਿ ਮੁੱਖ ਮੰਤਰੀ ਬਣਨ ਦੀ ਚਾਹ ਦੇ ਵਿੱਚ ਜਿਹੜੇ 5 ਸਾਲ ਸੱਤਾ ਦੇ ਆਉਣੇ ਨੇ, ਕਿਤੇ ਉਹ ਨਾ ਗਵਾ ਲਈਏ।
ਬਾਜਵਾ ਸਾਹਿਬ, ਜਦੋਂ ਤੋਂ ਤਬਦੀਲੀਆਂ ਦੀ ਗੱਲ ਸ਼ੁਰੂ ਹੋਈ ਹੈ, ਚਰਚਾ ਸ਼ੁਰੂ ਹੋਈ ਹੈ, ਉਦੋਂ ਤੋਂ ਚੰਨੀ ਨੇ ਆਪਣਾ ਜਿਹੜਾ ਵਰਕ ਕੰਮ ਕਰਨ ਦਾ ਸਟਾਈਲ ਹੈ ਉਹ ਵੀ ਤਗੜਾ ਕਰਤਾ, ਤਿੱਖਾ ਕਰਤਾ। ਪਿਛਲੇ ਦਿਨ ਉਹਨਾਂ ਨੇ ਇੱਕ ਚੈਨਲ ਵੀ ਬਣਾਇਆ, ਚੰਨੀ ਕਰਦਾ ਮਸਲੇ ਹੱਲ, ਇਸ ਨੂੰ ਲੈ ਕੇ ਉਸ ਤੋਂ ਬਾਅਦ ਲਗਾਤਾਰ ਇਸ ਚੈਨਲ 'ਤੇ ਵੀਡੀਓ ਅਪਲੋਡ ਕਰ ਰਹੇ ਨੇ।
ਗਗਨ, ਇਹੀ ਤਾਂ ਬੁਨਿਆਦੀ ਚੀਜ਼ ਆ।
ਜਦੋਂ ਪੋਲਿਟਿਕਸ ਹੈ ਜਿਹੜੀ ਪੰਜਾਬ ਦੀ, ਉਹ ਜਾਤ 'ਤੇ ਹੋ ਰਹੀ ਹੋਵੇ ਜਾਂ ਧਰਮ 'ਤੇ ਹੋ ਰਹੀ ਹੋਵੇ, ਉਦੋਂ ਚੰਨੀ ਹੈ ਜਿਹੜਾ ਸਿਆਸਤ ਹੈ ਜਿਹੜੀ ਉਹ ਮੁੱਦਿਆਂ ਦੇ ਵੱਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਗਗਨ, ਇਹੀ ਚੀਜ਼ ਹੈ ਕਿ ਚੰਨੀ ਨੇ ਆਪਣੇ ਵਰਕਿੰਗ ਤੇ ਚੰਨੀ ਦਾ ਪਹਿਲਾਂ ਵੀ ਵਰਕਿੰਗ ਸਟਾਈਲ ਕੋਈ ਇੱਦਾਂ ਦਾ ਨਹੀਂ ਸੀਗਾ। ਜਿਵੇਂ ਉਹਨਾਂ ਨੂੰ ਟਰੋਲ ਕੀਤਾ ਗਿਆ, ਉਦੋਂ ਟਰੋਲ ਆਰਮੀਆਂ ਬਹੁਤ ਸਟਰੋਂਗ ਸੀਗੀਆਂ, ਉਹਦੇ ਧੱਕੇ ਚੜ੍ਹ ਗਏ ਚੰਨੀ। ਹੁਣ ਚੰਨੀ ਨੇ ਆਪਣੇ ਉਸ ਅਕਸ ਨੂੰ ਵੀ ਸੁਧਾਰਨ ਦੇ ਲਈ, ਜਾਂ ਕਹਿ ਲਈਏ ਕਿ ਆਪਣਾ ਇੱਕ ਨਵਾਂ ਅਕਸ, ਕਿ ਮੈਂ ਮੁੱਦਿਆਂ ਦੀ ਗੱਲ ਕਰਦਾ, ਮੇਰੇ ਕੋਲੇ ਤੁਸੀਂ ਮਸਲੇ ਲਿਆਓ, ਮੇਰੇ 'ਚ ਸ਼ਕਤੀ ਹੈ ਕਿ ਮੈਂ ਇਹਨਾਂ ਮਸਲਿਆਂ ਨੂੰ ਹੱਲ ਕਰ ਸਕਾਂ। ਇੱਕ ਸੰਜੀਦਾ ਸਿਆਸਤ ਵੱਲ, ਉਹ ਸਿਆਸਤ ਦੇ ਵਿਦਿਆਰਥੀ ਵੀ ਨੇਗੇ ਚੰਨੀ, ਸਿਆਸਤ ਕਰਦੇ ਵੀ ਨੇ, ਉਹ ਦੋਨੇ ਚੀਜ਼ਾਂ ਉਹਨਾਂ ਕੋਲ ਨੇਗੀਆਂ, ਉਹ ਪੋਲੀਟੀਕਲ ਸਾਇੰਸ ਦੇ ਵਿਦਿਆਰਥੀ ਵੀ ਨੇ। ਇਹ ਚੀਜ਼ ਹੈ, ਚੰਨੀ ਨੇ ਆਪਣੇ ਆਪ ਨੂੰ ਇੱਕ ਤਰ੍ਹਾਂ ਨਾਲ ਪੋਲਿਸ਼ ਕਰਨਾ ਵੀ ਸ਼ੁਰੂ ਕੀਤਾ ਹੈ, ਇੱਕ ਤਰ੍ਹਾਂ ਨਾਲ ਚੰਨੀ ਨੇ ਆਪਣੇ ਆਪ ਨੂੰ ਇਹ ਦਿਖਾਉਣ ਦੀ ਕੋਸ਼ਿਸ਼ ਵੀ ਕੀਤੀ ਹੈ ਕਿ ਮੈਂ ਅਲਟਰਨੇਟਿਵ ਦੇ ਸਕਦਾ। ਉਹਨੇ ਇਕੱਲਾ ਲੋਕਾਂ ਨੂੰ ਨਹੀਂ, ਕਾਂਗਰਸੀਆਂ ਨੂੰ ਵੀ, ਕਾਂਗਰਸ ਦੇ ਅੰਦਰ ਵੀ ਤਾਂ ਇਹ ਦੌੜ ਹੈ ਨਾ ਕਿ ਕਿਹੜਾ ਆਗੂ ਹੋ ਸਕਦਾ ਹੈ, ਕਿਹੜਾ ਆਗੂ ਇਹ ਚੀਜ਼ਾਂ ਲੈ ਕੇ ਆ ਸਕਦਾ ਹੈ। ਤਾਂ ਚੰਨੀ ਇਹ ਭਾਵ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਭਈ ਜੇ ਤੁਸੀਂ ਸੱਤਾ ਦੀ ਮਲਾਈ ਖਾਣੀ ਹੈ ਤਾਂ ਮੇਰੇ ਪਿੱਛੇ ਲਾਈਨ ਬਣਾ ਲਓ, ਸੱਤਾ ਦੀਆਂ ਪੌੜੀਆਂ ਚੜ੍ਹ ਜਾਂਗੇ। ਜੇ ਐਂ ਹੀ ਲੜਦੇ ਰਹੇ, ਐਂ ਹੀ ਸਾਰਾ ਕੁਛ ਕਰਦੇ ਰਹੇ, ਨਾ ਸੱਤਾ ਆਉਣੀ ਹੈ, ਨਾ ਮਲਾਈ ਮਿਲਣੀ ਹੈ, ਡਾਂਗਾਂ ਤਿਆਰ ਨੇਗੀਆਂ। ਜਿਹੜੀ ਵੀ ਸਰਕਾਰ ਬਣੀ ਕਾਂਗਰਸੀਆਂ ਤਾਂ ਫਿਰ ਡਾਂਗਾਂ ਹੀ ਪੈਣੀਆਂ ਨੇਗੀਆਂ। ਆਪ ਵਾਲਿਆਂ ਦੀ ਬਣ ਗਈ, ਆਪ ਵਾਲੇ ਜ਼ਿਆਦਾ ਮਾਰ ਲੈਣਗੇ, ਅਕਾਲੀ ਥੋੜ੍ਹੀਆਂ ਘੱਟ ਮਾਰ ਲੈਣਗੇ। ਜੇ ਕਿਸੇ ਹੋਰ ਦੀ ਬਣ ਗਈ, ਉਹ ਉਸ ਹਿਸਾਬ ਨਾਲ ਨਜਿੱਠ ਲੂ ਫਿਰ। ਜਾਣੀ ਕਿ ਕਾਂਗਰਸੀਆਂ ਨੂੰ ਦੱਸਣ ਦੀ ਕੋਸ਼ਿਸ਼ ਹੈ। ਅੱਜ ਵਾਲੀ ਤਸਵੀਰ ਸਾਫ਼ ਕਰਦੀ ਹੈ ਕਿ ਚੰਨੀ ਦਾ ਇਹ ਸੁਨੇਹਾ ਕਿ ਭਾਈ ਮੇਰੇ ਪਿੱਛੇ ਆ ਜਾਓ ਜੇ ਤਾਂ ਬੇੜੀ ਪਾਰ ਲਾਉਣੀ ਆ, ਜੇ ਬੇੜੀ ਬਚਾਉਣੀ ਆ ਅੱਧ ਵਿਚਾਲੇ ਫਿਰ ਲੜਦੇ ਰਹੋ, ਭਿੜਦੇ ਰਹੋ, ਕੋਈ ਫਾਇਦਾ ਨਹੀਂ ਗਾ, ਜੇ ਸਰਕਾਰ ਬਣਨੀ ਨਹੀਂ।
ਇੱਥੇ ਇੱਕ ਬਾਜਵਾ ਇਹ ਵੀ ਹੈ ਨਾ, ਜਿਹੜੇ ਪਹਿਲਾਂ ਆਗੂ ਕਿਸੇ ਧੜੇ ਦੇ ਵਿੱਚ ਨਹੀਂ ਚੱਲ ਰਹੇ ਸੀਗੇ, ਅੱਜ ਵਾਲੀ ਤਸਵੀਰ ਦੇਖ ਕੇ ਸ਼ਾਇਦ ਹੋ ਸਕਦਾ ਕਿ ਉਹਨਾਂ ਦੇ ਮਨ 'ਚ ਜਾ ਸਕਦਾ ਕਿ ਚੰਨੀ ਨਾਲ ਵੱਧ ਲੋਕ ਨੇ, ਵੱਧ ਲੀਡਰ ਨੇ, ਉਹ ਵੀ ਸ਼ਾਇਦ ਚੰਨੀ ਨਾਲ ਤੁਰ ਪੈਣ।
ਬਿਲਕੁਲ ਇਹੀ ਚੀਜ਼ ਹੈ ਨਾ, ਇਹ ਮੈਂ ਉਹੀ ਗੱਲ ਕਰ ਰਿਹਾ ਸੀ, ਇਹ ਚੀਜ਼ ਦਿਖਾਉਣ ਦੀ ਕੋਸ਼ਿਸ਼ ਹੈ ਕਿ ਦੇਖੋ ਜੀ, ਸਾਡੇ ਨਾਲ ਤਾਂ ਸਾਰੇ ਹੀ ਆ ਜਾਂਦੇ, ਸਾਡੇ ਕੋਲ ਤਾਂ ਆਪਣਾ ਸਾਡੇ ਨਾਲ ਤਾਂ ਕੋਈ ਨਾਰਾਜ਼ ਹੀ ਨਹੀਂ ਹੈਗਾ, ਸਾਡਾ ਤਾਂ ਕਿਸੇ ਨਾਲ ਗਿਲਾ ਹੀ ਨਹੀਂਗਾ, ਅਸੀਂ ਤਾਂ ਜਿਹਨੂੰ ਆਵਾਜ਼ ਮਾਰੀਏ ਸਾਡੇ ਵਾਸਤੇ ਆ ਕੇ ਖੜਾ ਹੋ ਜਾਂਦਾ ਹੈ। ਤੇ ਨਾਲੇ ਚੰਨੀ ਨੂੰ ਵੀ ਪੁਸ਼ ਮਿਲੂਗਾ, ਨਾਲੇ ਉਹ ਜਿਹੜੇ ਆਗੂ ਜਿਹੜੇ ਟਿਲਟ ਨੇਗੇ, ਜਿਨ੍ਹਾਂ ਨੂੰ ਪਤਾ ਨਹੀਂ, ਖਾਸ ਕਰਕੇ ਸਿੱਧੂ ਧੜਾ ਜਾਂ ਹੋਰ ਦੋ ਤਿੰਨ ਧੜੇ ਨੇ, ਉਹਨਾਂ ਨਾਲ ਆਈਸੋਲੇਟਡ ਆਗੂ ਨੇ ਜਿਨ੍ਹਾਂ ਨੂੰ ਲੱਗਦਾ ਕਿ ਨਹੀਂ ਆਪਣੀ ਦਾਲ ਗਲ ਸਕਦੀ, ਤਾਂ ਉਹ ਚੰਨੀ ਦੇ ਪਿੱਛੇ ਜਾ ਸਕਦੇ ਆ। ਇਹ ਅੱਜ ਦੀ ਜਿਹੜੀ ਸਾਰੀ ਕਾਂਗਰਸ ਦੀ ਜਿਹੜੀ ਅੱਜ ਚੱਲਿਆ ਐਪੀਸੋਡ, ਉਹਦਾ ਇੱਕ ਸਾਰ ਅੰਸ਼ ਕੱਲ੍ਹ ਜਿਹੜਾ ਚੱਲਿਆ ਉਹਦਾ ਇਹ ਸਾਰ ਅੰਸ਼ ਹੈ। ਇਸ ਸਾਰ ਅੰਸ਼ 'ਚੋਂ ਇਹੀ ਨਿਕਲਦਾ ਕਿ ਚੰਨੀ ਨੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ ਮੇਰੇ ਤੋਂ ਬਿਨਾਂ ਹੁਣ ਕਾਂਗਰਸ ਦਾ ਗੁਜ਼ਾਰਾ ਨਹੀਂ ਹੋਣਾ।
ਤਾਂ ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।